ਵਾਹਿਗੁਰੂ ਕਿਰਪਾ ਕਰੋ, ਸਾਨੂੰ ਇਹੋ ਜਿਹੇ ਨੇਤਰ ਦਿਓ ਜਿਸ ਤਰ੍ਹਾਂ ਚਕੋਰ ਦੇ ਨੇਤਰ ਨੇ, ਇਹੋ ਜਿਹੀ ਪ੍ਰੀਤ ਦਿਓ ਜਿਹੋ ਜਿਹੀ ਚਕੋਰ ਦੀ ਪ੍ਰੀਤ ਹੈ। ਹਰ ਕੋਈ ਬੇਨਤੀ ਇਹ ਕਰੀਦੀ ਹੈ, ਇਹ ਨਹੀਂ ਕਿ ਮੇਰੇ ਸੁਣਨ ਵਾਲੇ ਇੰਨਾ ਨਾ ਧਿਆਨ ਦੇਵੋ, ਧਿਆਨ ਇਸ ਗੱਲ ਦੇ ਕਰੋ ਕਿ ਉਸ ਜਿਸ ਦੀ ਗੱਲ ਕਰਦੇ ਉਹਦੀ ਜਗ੍ਹਾ ਤੇ ਆਪਣੇ ਆਪ ਨੂੰ ਖੜਾ ਕਰਕੇ ਤੇ ਆਪਣੇ guru ਵੱਲੋਂ ਹੋਵੋ ਸਾਰੇ ਜਾਣੇ। ਕੀ ਹੈ? ਆਪਣੇ guru ਵੱਲੋਂ ਕਿ ਵਾਹਿਗੁਰੂ ਇਹ ਸ਼ਬਦ ਮੇਰੇ ਸੁਣਨ ਲਈ ਹੈ ਤੇ ਮੈਨੂੰ ਕਿਰਪਾ ਕਰੋ, ਇਹ ਰੂਪ ਮੈਨੂੰ ਬਖਸ਼ਿਸ਼ ਕਰੋ। ਆਪਾਂ ਲੈਣਾ ਇਹ ਨਹੀਂ ਹੈ ਕਿ ਕਥਾ ਸੁਣ ਲਈ, ਕੀਰਤਨ ਇੰਨਾ ਹੀ ਸੁਣ ਕੇ ਦੁਨੀਆ 'ਚ ਸਾਰਾ ਕੁਝ ਹੋ ਰਿਹਾ ਹੈ। ਨਹੀਂ, ਆਪਾਂ ਬਣਨਾ ਹੈ। ਪਾਤਸ਼ਾਹ ਕਿਰਪਾ ਕਰਨਾ। ਤੋ ਚੰਦ ਦੀ ਲਿਖੀ ਹੈ, ਜੋ ਤੁਮ ਗਿਰਬਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ, ਮਾਧਵੈ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ। ਹੇ ਵਾਹਿਗੁਰੂ, ਤੁਸੀਂ ਨਾ ਕਿਤੇ ਮਹਾਰਾਜ ਮੇਰੇ ਔਗਣਾਂ ਵੱਲ ਦੇਖ ਕੇ ਤੇ ਮੇਰੇ ਤੋਂ ਮਹਾਰਾਜ ਬਖਸ਼ ਲਿਓ, ਮੈਂ ਤਾਂ ਹੈ ਹੀ ਗੁਨਾਹਾਂ ਦਾ ਭਰਿਆ। ਬਸ ਇੰਨਾ ਹੈ ਕਿ ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼। ਲੋਕੀ ਕਹਿੰਦੇ ਦਰਵੇਸ਼, ਮੈਂ ਤਾਂ ਗੁਨਾਹਾਂ ਦਾ ਹੀ ਭਰਿਆ ਪਿਆ ਹੈ, ਬਖਸ਼ ਲਵੋ। ਤੋ ਪਾਤਸ਼ਾਹ ਦਾ ਵਚਨ ਕੀ ਹੈ? ਮਾਧਵੈ ਤੁਮ ਨਾ ਤੋਰੋ ਹਮ ਨਹੀਂ ਤੋਰੇ, ਤੁਮ ਸਿਉ ਤੋਰ ਕਵਨ ਸੰਗ ਜੋਰੇ। ਜੇ ਮੈਂ ਤੇਰੇ ਨਾਲੋਂ ਤੋੜ ਲਵਾਂ ਤੇ ਤੇਰੇ ਤੋਂ ਵੱਡਾ ਕਿਹੜਾ ਜਿਹਦੇ ਨਾਲ ਮੁੜ ਕੇ ਮੈਂ ਜੁੜਨਾ ਹੈ, ਮੈਨੂੰ ਇਹ ਤਾਂ ਦੱਸੋ ਨਾ। ਹੈ ਗੁਰੂ ਨਾਨਕ, ਤੁਹਾਡੇ ਨਾਲੋਂ ਮੈਂ ਟੁੱਟ ਕੇ ਜੁੜਾਂ ਕਿਹਦੇ ਨਾਲ? ਖੱਜਲ ਖੁਆਰੀਆਂ 'ਚ ਪੈ ਜਾਵਾਂਗਾ। ਐਸਾ ਮੇਰਾ ਸਵਾਸ ਨਾ ਹੋਵੇ ਜਿਹੜਾ ਤੇਰੇ ਨਾਲੋਂ ਟੁੱਟਣ ਦੀ ਇਜਾਜ਼ਤ ਦੇ ਦੇਵੇ, ਐਸੀ ਮੇਰੀ ਸੋਚਣੀ ਨਾ ਹੋਵੇ, ਐਸਾ ਬਣਾਓ। ਮਾਧਵੈ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ, ਤੁਮ ਸਿਉ ਤੋਰ ਕਵਣ ਸੰਗ ਜੋਰੇ। ਜੋ ਤੁਮ ਦੀਵਰਾ ਤੋ ਹਮ ਬਾਤੀ। ਬਸ ਇੰਨਾ ਸੰਬੰਧ ਰੱਖਿਓ ਪਾਤਸ਼ਾਹ। ਭਈ ਅਗਰ ਤੇਰੇ ਤੋਂ ਬਾਹਰ ਇੱਕ ਰੂੰ ਦੀ ਬੱਤੀ ਦੀਵੇ 'ਚ ਤੇਲ ਤੋਂ ਬਾਹਰ ਹੋ ਜਾਏਗੀ, ਇੰਨੇ 'ਚ ਹੀ ਮੱਚ ਜਾਵੇਗੀ। ਸਾਡਾ ਇਤਨਾ ਹੀ ਹੈ, ਅਸੀਂ ਇੰਨੇ 'ਚ ਦੁਨੀਆ ਦੀਆਂ ਵਾਸਨਾ ਛੱਡ ਦੇਣਗੀਆਂ। ਅਗਰ ਤੇਰੇ ਵਿੱਚ ਮੈਂ ਪੈ ਗਈ ਐ ਤੇ ਤੇਰੇ ਨਾਮ ਦਾ ਜਿਸ ਵੇਲੇ ਤੇਲ ਜਾਏਗਾ ਤੇ ਉਹ ਚਾਨਣ ਕਿਹੜਾ ਕਰੇਗਾ? ਅਕਾਲ ਪੁਰਖ ਦਾ। ਬੋਲੋ।
ਮੱਚਾਂ ਜ਼ਰੂਰ ਪਰ ਤੇਰੇ ਵਿੱਚ, ਮੇਰੇ ਵਿੱਚ ਤੇਰੀ ਜੋਤ, ਤੇਰਾ ਨਾਮ। ਇਹ ਇਸ ਤਰ੍ਹਾਂ ਸਵਾਸ ਮੇਰੇ ਕੀ ਨੇ, ਇੱਕ ਬੱਤੀ ਹੈ ਸੱਚੇ ਪਾਤਸ਼ਾਹ, ਹਰ ਸਵਾਸ ਦੇ ਵਿੱਚ ਤੇਰਾ ਨਾਮ ਜਿਹੜਾ ਤੇਲ ਹੋਵੇ। ਬੋਲੋ, ਨਾਮ ਤੇਰੋ ਦੀਵਾ, ਨਾਮ ਤੇਰੋ, ਇਹ ਤੇਰੀ ਹੋ ਜਾਵੇ, ਤੇਰੇ 'ਚ ਹੀ ਪੈ ਜਾਵੇ, ਇਹ ਵੱਖਰੀ ਨਜ਼ਰ ਨਾ ਆਵੇ। ਜਦੋਂ ਉਹੀ ਬੱਤੀ ਭਾਵੇਂ ਬਾਹਰ ਸੀ, ਜਦੋਂ ਦੀਵੇ ਦੇ ਵਿੱਚ ਪੈ ਗਈ ਤੇ ਫਿਰ ਹੁਣ ਵੱਖਰੇ ਥੋੜੀ ਹੋ ਸਕਦੇ ਹੈ। ਹੁਣ ਉਹਦੇ ਥਾਣੀ ਜਿਹੜਾ ਚਾਨਣ ਆ ਰਿਹਾ, ਜਿਹੜਾ ਤੇਲ ਚੜ ਰਿਹਾ, ਉਹ ਤਾਂ ਨਿਰੰਕਾਰ ਦਾ ਹੈ ਨਾਮ ਹੈ। ਲੇਕਿਨ ਕਹਿ ਦਿੰਦੇ ਆ ਕਿ ਬੱਤੀ ਜਗ ਰਹੀ ਹੈ। ਕੀ ਹੈ ਬੱਤੀ? ਆਪਣੇ ਜਨ ਨੂੰ ਵਡਿਆਈ ਦੇ ਦਿੰਦਾ ਹੈ। ਕੀ ਆਪਣੇ ਜਨ ਨੂੰ ਵਡਿਆਈ ਦੇ ਦਿੰਦਾ ਹੈ। ਹੈ ਉਸੇ ਦੀ ਵਡਿਆਈ ਜੋ ਹਰ ਦਾਸਨ ਕੀ ਉਸਤਤ ਹੈ, ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ। ਜਿਸ ਨੇ ਆਪਣਾ ਆਪ ਭੇਟਾ ਕੀਤਾ ਹੈ ਤੇ ਪਾਤਸ਼ਾਹ ਉਹਨਾਂ ਦੀ ਜੈ ਜੈਕਾਰ ਕਰਾਉਂਦੇ ਨੇ। ਪਰ ਇਹ ਨਹੀਂ ਕਰਨਾ ਕਿ ਮੇਰੀ ਜੈ ਜੈਕਾਰ ਹੋ ਰਹੀ ਹੈ, ਇਹ ਤੂੰ ਕਰ ਰਿਹਾ ਹੈ। ਜੇ ਤੂੰ ਮਹਾਰਾਜ ਜੀ ਪਿੱਛੇ ਨੂੰ ਖਿੱਚ ਲਿਆ ਹੱਥ ਤੇ ਇਹਨੂੰ ਕਿਸੇ ਨੇ ਪੁੱਛਣਾ ਨਹੀਂ, ਨਾ ਇਹ ਲੋਕ 'ਚ ਤੇ ਨਾ ਪਰਲੋਕ 'ਚ। ਮਿਹਰ ਕਰਿਓ ਦਾਤਾ, ਬਸ ਜੇ ਜ਼ਿੰਦਗੀ ਦਿੱਤੀ ਹੈ, ਇਹ ਜ਼ਿੰਦਗੀ ਤੇਰੇ 'ਚ ਹੀ ਪੈ ਕੇ ਬਤੀਤ ਹੋਵੇ। ਸਵਾਸ ਦਿੱਤੇ ਨੇ, ਬੱਤੀ ਤੇਰੇ 'ਚ ਹੀ ਪਵੇ ਪਾਤਸ਼ਾਹ ਜੀ। ਭਈ ਤੋ ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ।